ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਸਰਫ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਸਾਹਿਬ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਦੋਵਾਂ ਮਗਰ ਹੀ ਚੰਗੀਆਂ ਵੱਛੀਆਂ ਵਾ, ਤਾਜ਼ੇ ਬੱਚੇ ਬਿਲਕੁਲ, ਤੇ ਇੱਕ ਗੱਭਣ ਆ। ਤੇ ਬਾਕੀ ਇਹ ਆ ਵੀ ਸੂਈਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਫੌਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਜੀ ਮਹਾਰਾਜ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ, ਗੁਰੂ ਰਾਮਦਾਸ ਦੀ ਬਹੁਤ ਕਿਰਪਾ ਜੀ।
ਅੱਜ ਫੇਰ ਸ਼ੌਂਕ ਨਾਲ ਬਣਾਉਣੀ ਵੀਡੀਓ ਫਿਰ?
ਸ਼ੌਂਕ ਨਾਲ ਬਾਬਾ ਜੀ, 3 ਮਹੀਨੇ ਵੀਡੀਓ ਪਾਉਣ ਲੱਗੇ, ਸ਼ੌਂਕ ਨਾਲ ਪਾਉਣੀ ਆ।
ਅੱਛਾ, ਤੁਸੀਂ ਕਹਿੰਦੇ ਹੁੰਦੇ ਵੀ ਮਾਲ ਭਾਵੇਂ ਵਿਕੇ ਤੇ ਭਾਵੇਂ ਨਾ ਵਿਕੇ, ਪਰ ਸ਼ੌਂਕ ਨਾਲ ਉਦਾਂ ਹੀ ਬਸ।
ਸ਼ੌਂਕ ਨਾਲ, ਸ਼ੌਂਕ ਨਾਲ, ਅੱਜ ਸ਼ੌਂਕ ਨਾਲ।
ਠੀਕ ਆ।
ਹਾਂਜੀ।
ਵੀਰਾਂ ਭਰਾਵਾਂ ਦੇ ਫਿਰ ਫੋਨ ਆਉਂਦੇ ਹੋਣੇ ਆ, ਵੀਡੀਓ ਆਉਂਦੀ ਹੁੰਦੀ?
ਫੋਨ ਅੱਜ ਵੀ ਸਵੇਰੇ ਫੇਰ ਆਇਆ ਸੀਗਾ ਮੁੰਡੇ ਦਾ।
ਅੱਛਾ।
ਮੈਂ ਕਿਹਾ ਕੋਈ ਨਹੀਂ, ਅੱਜ ਹੀ ਪਾ ਦਿੰਦੇ, ਕਿਹੜੀ ਗੱਲ ਆ।
ਠੀਕ ਆ।
ਹਾਂ।
ਅੱਜ ਹੀ ਤਿਆਰੀ ਕਰਤੀ ਫਿਰ।
ਅੱਜ ਹੀ ਤਿਆਰੀ ਕਰਤੀ ਫੇਰ।
ਤੇ ਆ ਖੁੰਡੇ ਕਿੱਥੋਂ ਲਿਆਂਦੇ ਜੇ? ਬੜੇ ਅਲੱਗ ਜੇ ਆ।
ਇਹ ਖੁੰਡੇ ਬਾਬਾ ਜੀ ਇਹ ਲਿਆਂਦੇ ਆ ਵੱਲਿਓਂ ਮੰਡੀ ਚੋਂ।
ਅੱਛਾ।
ਹਾਂਜੀ।
ਇਹ ਬੜੇ ਡਿਫਰੈਂਟ ਜੇ ਬਾਕੀਆਂ ਨਾਲੋਂ ਆ।
ਮੈਂ ਨਾ ਮੁੰਡਿਆਂ ਦੇ ਸ਼ੌਂਕ ਪੂਰੇ ਕੀਤੇ ਆ ਤੇ।
ਅੱਛਾ।
ਹਾਂਜੀ।
ਚਲੋ ਵਧੀਆ, ਸ਼ੌਂਕ ਨਾਲ ਕੰਮ ਕਰਨਾ ਚਾਹੀਦਾ ਵਾ।
ਸ਼ੌਂਕ ਨਾਲ, ਸ਼ੌਂਕ ਨਾਲ ਕਰਨਾ ਹੀ ਸ਼ੌਂਕ ਨਾਲ ਬਾਬਾ ਜੀ।
ਅੱਛਾ।
ਹਾਂਜੀ।
ਇਹ ਆ ਵੀ ਜੇ ਆਪਾਂ ਇਹਨਾਂ ਨਾਲ ਚੰਗੀ ਤਰ੍ਹਾਂ ਰਵਾਂਗੇ ਤੇ ਇਹ ਵੀ ਪਸ਼ੂ ਵੀ ਆਪਣੇ ਨਾਲ ਚੰਗੀ ਤਰ੍ਹਾਂ ਰਹਿਣਗੇ।
ਬਿਲਕੁਲ ਬਾਬਾ ਜੀ, ਪਰਲੇ ਬੰਨੇ ਵੇਖੋ, ਉਹ ਹੀ ਕਿੱਥੋਂ ਤੱਕ ਲੈ ਗਏ ਨੱਪ ਕੇ ਬਣਾਤਾ ਜੁਗਾੜ।
ਸਾਰੇ ਬੰਨੇ ਉਧਰ ਬੱਕਰੀਆਂ ਰੱਖੀਆਂ ਵਾ, ਇੱਧਰ ਗਾਵਾਂ ਆ, ਉਧਰ ਘੋੜੇ ਆ, ਸਾਰਾ ਮਤਲਬ ਸਾਰਾ ਕੁਝ ਕਰ ਲੈਣਾ ਕਿ ਸਾਰੇ ਜਾਨਵਰ ਰੱਖਣੇ ਆ।
ਬਿਲਕੁਲ ਵੇਖੋ ਖਾਨੇ ਵੇਖੋ ਵੱਖੋ ਵੱਖੀ ਕਰਤੇ ਇਹਨਾਂ ਦੇ।
ਸਾਰੇ ਖਾਨੇ ਵੱਖੋ ਵੱਖੀ ਕਰਦੇ ਆ।
ਹਾਂ,
ਚਲੋ ਇਹ ਵੀ ਹੁੰਦਾ ਆ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਬਿਲਕੁਲ ਜੀ। ਨਾਮ ਸਲਵਿੰਦਰ ਸਿੰਘ ਫੌਜੀ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਠੀਕ ਆ। ਤੇ ਬਟਾਲਾ ਬਿਲਕੁਲ ਲਾਗੇ ਹੀ ਆ ਹਨਾ?
ਬਿਲਕੁਲ ਆ 5 ਕਿਲੋਮੀਟਰ ਤੇ ਅੰਮ੍ਰਿਤਸਰ ਰੋਡ ਦੇ ਉੱਤੇ, ਪਿੰਡ ਕੋਟਲਾ ਸਰ।
ਤੇ ਪਿੰਡ ਪਿੰਡ ਕੋਟਲਾ ਸਰਫ। ਠੀਕ ਹੈ ਜੀ।
ਹਾਂਜੀ,
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਕਰ ਲਈਏ।
ਪਹਿਲੇ ਤੋਂ ਕਰ ਲੈਣੇ ਬਾਬਾ ਜੀ।
ਠੀਕ ਆ। ਥਣ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾਈਏ। ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ ਹਾਂ। ਕਿੰਨੇ ਚਿਰ ਦੀ ਸੂਈ ਜੇ ਵੀਰ ਜੀ ਇਹ?
ਇਹ ਚੌਥਾ ਦਿਨ ਬਾਬਾ ਜੀ ਸੂਈ ਨੂੰ।
ਅੱਛਾ, ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਾਂਜੀ, ਇਹ ਥੱਲੇ 12 ਲੀਟਰ ਬੋਲਾ ਜੇ ਬਾਬਾ ਜੀ।
ਤਿਆਰ ਜਿਹੜਾ ਅਜੇ
ਹਾਂਜੀ, ਦੁੱਧ ਕਰ ਦੂਗੀ 15-16 ਕਿਲੋ।
ਤੋਰੋ ਫਿਰ ਇੱਕ ਵਾਰੀ ਇਹਨੂੰ। 15-16 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਬਾਕੀ ਹੈਗੀ ਜਰਸੀ ਕ੍ਰੋਸ 'ਚ ਆ। ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ। ਮੱਧਰੀ ਕੋਟੀ ਦੀ ਗਾਂ ਵਾ, ਥੱਲਿਓਂ ਸਫਾਈ 'ਚ। ਅਜੇ ਟਾਈਮ ਜਿਹੜਾ ਦੁਪਹਿਰ ਦਾ ਵੀਡੀਓ ਬਣਾਉਂਦਾ। ਲੈ ਜਾਓ ਜੀ। ਇੱਕ ਵਾਰੀ ਲਾ ਦੇ ਫੁਲਕਾਰੀ ਲਾ ਕੇ ਦਿਖਾ ਦਈਏ ਰੰਗ ਰੂਪ ਚੰਗੀ ਤਰ੍ਹਾਂ।
ਖਿਲਾਰ ਦੇ, ਖਿਲਾਰ ਕੇ ਚਲਾ ਦੇ ਰੋਮਨ, ਫੜੋ ਫੁਲਕਾਰੀ ਓਏ, ਫੜ ਇਸ ਫੜ।
ਠੀਕ ਹੈ, ਲੈ ਜਾਓ ਜੀ।
ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਬਾਬਾ ਜੀ, ਮੁੱਲ ਕਰਦੇ ਇਹਦਾ 60,000 ਰੁਪਈਆ।
ਅੱਛਾ।
ਹਾਂਜੀ।
ਤੇ ਇੱਕ ਚੁੱਕ ਮਾਣ ਤਾਨ।
ਫੁੱਲ ਕਰਾਂਗੇ।
ਕਿੰਨਾ ਕਰ ਦਈਏ ਭਾਜੀ ਮਾਣ ਤਾਨ, ਤੁਸੀਂ ਦੱਸ ਦਿਓ ਫਿਰ।
ਬਾਬਾ ਜੀ, 2000 ਰੁਪਈਆ ਦਾ ਘਟਾ ਦਿਓ।
ਨਹੀਂ, ਦੋ ਨਾਲ ਨਹੀਂ ਗੱਲ ਬਣਨੀ ਜੇ। ਕੋਈ ਛਾਲ ਮਾਰੋ ਵੱਡੀ, ਦੋ ਦੋ ਨਾਲ ਕੰਮ ਕਰੋ।
ਦੋ ਹੋਰ ਘਟਾ ਦਿਓ।
ਹੋਰ ਥੱਲੇ ਆਓ ਥੋੜਾ ਜਿਹਾ।
1000 ਹੋਰ ਘਟਾ ਦਿਓ।
ਕਿੰਨੇ, 55 ਦੀ?
55 ਦੀ ਕਰ ਦਿਓ ਤੁਸੀਂ।
ਇਹ ਵੀ ਨਹੀਂ ਗੱਲ ਬਣੀ ਜੇ। ਹੋਰ ਥੱਲੇ ਆਓ।
ਤੁਸੀਂ ਉਹਨੂੰ ਪੁੱਛ ਲਓ ਫਿਰ।
ਤੁਸੀਂ ਆਪ ਹੀ ਦੱਸ ਦੋਗੇ?
ਤੂੰ ਕਰ, ਤੂੰ ਕਰ।
ਆਪ ਹੀ ਦੱਸ ਦੋਗੇ?
50 ਦੀ ਕਰ ਦਿਓ ਫਿਰ ਤੁਸੀਂ।
ਅੱਛਾ।
ਪੰਜ ਹੀ ਹੋਰ ਢਾ ਦਿਓ।
ਖੁੱਲਾ ਹੀ ਜਾਣ ਦੋ ਫਿਰ ਕੰਮ।
50 ਹੀ ਕਰ ਦਿਓ ਤੁਸੀਂ।
ਠੀਕ ਹੈ, ਜਾਣ ਦੋ 50।
ਕਰ ਦਿਓ 50 ਦੀ ਤੁਸੀਂ।
ਆਹ ਦੇਖ ਸਕਦੇ ਹਵਾਨਾ ਇਹਦਾ। 50,000 ਚ ਵੀ ਮੌਕੇ ਤੇ ਕਰ ਦੋਗੇ ਥੋੜਾ ਬਹੁਤਾ ਫਿਰ?
ਛੋੜ ਹੀ ਹੋਣੀ ਜੇ ਬਾਬਾ ਜੀ।
ਫੋਨ ਲਾਵੇ ਇੱਕ।
ਹੁਣ ਛੋੜ ਹੀ ਹੋਣੀ ਆ, ਛੋੜ ਆਪਾਂ ਹੀ ਹੋਣਾ ਵਾ ਹੁਣ ਤੇ।
ਠੀਕ ਆ।
ਹਾਂ।
ਤੇ ਹੁਣ ਆਹ ਜਿਹੜੀ
ਸੋਇਆ ਲੱਭਣ ਵੀ ਨਹੀਂ ਡਿਆ।
ਹੁਣ ਆਹ ਜਿਹੜੀ ਦਿਖਾਉਣੀ ਦੂਸਰੇ ਨੰਬਰ ਤੇ, ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਠੀਕ ਆ। ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹਦਾ ਬਾਬਾ ਜੀ ਚੌਥਾ ਹੀ ਦਿਨ ਵਾ ਅੱਜ।
ਅੱਛਾ, ਇਹਦਾ ਵੀ ਚੌਥਾ ਦਿਨ ਹੀ ਆ।
ਇਹਦਾ ਵੀ ਚੌਥਾ ਹੀ ਦਿਨ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ?
ਇਹਦਾ ਹੈਗਾ ਉਹ 14 ਕਿਲੋ ਜਿਹਾ ਹੁਣ ਬਾਬਾ ਜੀ।
ਤਿਆਰ ਕਰ ਗਈ।
ਜਿਹੜਾ ਚੋਣ ਵਾਲਾ ਹੋਣ ਵਾਲਾ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਇਹ ਤਾਂ ਬਾਬਾ ਜੀ 17-18 ਕਿਲੋ ਜਾਊਗੀ।
ਅੱਛਾ।
ਹਾਂ, ਪਰ ਗਰਮੀ ਬਹੁਤ ਜ਼ਿਆਦਾ।
ਹਾਂਜੀ, ਹਾਂਜੀ।
ਗਰਮੀ ਦਾ ਕਰਕੇ ਘਟ ਵੀ ਸਕਦੀਆਂ ਤੇ ਵੱਧ ਵੀ ਸਕਦੀਆਂ।
ਠੀਕ ਆ। ਵੱਛੀਆਂ ਦੋਵਾਂ ਮਗਰ ਹੀ ਆ?
ਦੋਵਾਂ ਮਗਰ ਵੱਛੀਆਂ।
ਆਹ ਦੇਖ ਸਕਦੇ ਜੇ, ਬਿਲਕੁਲ ਤਾਜ਼ੇ ਕੋਲੇ ਹੀ ਬੱਚੇ ਆ, ਦੋਵੇਂ ਇੱਕੋ ਜਿਹੀਆਂ ਹੀ ਵੱਛੀਆਂ ਵਾ। ਤੋਰੋ ਫਿਰ ਇਹਨੂੰ ਵੀ। ਬਾਕੀ ਇਹਦੀ ਇੱਕ ਪਾਸੇ ਦੀ ਸਿੰਗ ਦੀ ਮਾਸਾ ਕੁ ਫੋੜ ਜਿਹੀ ਫੁੱਟੀ ਆ। ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਇਸ ਤਰ੍ਹਾਂ ਲੱਗ ਕੇ।
ਠੰਡੀ ਆ।
ਠੀਕ ਆ।
ਕੱਦ ਕਾਠ ਵਾਲੀ ਆ।
ਬਾਕੀ ਇਹਦਾ ਕੱਦ ਕਾਠ ਚੰਗਾ ਆ। ਲੈ ਜਾਓ ਜੀ, ਲੈ ਜਾਓ ਘੁਮਾ ਕੇ। ਤੇ ਬਾਕੀ ਇਹ ਫੁਲਕਾਰੀ ਤੋਂ ਬਿਨਾਂ ਵੀ ਦੇਖ ਸਕਦੇ ਜੀ, ਇੱਕੋ ਜਿਹਾ ਰੰਗ ਰੂਪ ਹੈ ਇਹਦਾ। ਬਾਕੀ ਇਹ ਆ ਵੀ ਚਲੋ ਮਗਰ ਵੱਛੀਆਂ ਵੀ ਚੰਗੀਆਂ ਵਾ। ਆਹ ਹਵਾਨੇ ਦਾ ਵੀ ਦੇਖ ਸਕਦੇ ਜੀ।
ਬਿਲਕੁਲ ਬਾਬਾ ਜੀ ਠੰਡੀ।
ਠੰਡੀ ਧੀਰੀ ਆ, ਬਾਕੀ ਹਵਾਨਾ ਗਾਂਹ ਨਾਲ ਵੀ ਚੰਗਾ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਬਾਬਾ ਜੀ 65,000 ਰੁਪਈਆ।
ਨਹੀਂ ਫਿਰ।
ਦੱਸੋ।
65 ਨਾ ਕਰੀਏ।
ਤੁਸੀਂ ਦੱਸ ਦਿਓ।
ਤੁਸੀਂ ਮੁੱਲ ਦੂਜਾ ਕਰਨ ਦੇ ਜੇ, ਇੱਥੋਂ ਵਾਲਾ ਵੀਡੀਓ ਵਾਲਾ ਕਰੀਏ ਮੁੱਲ।
ਵੀਡੀਓ ਵਾਲਾ ਬਾਬਾ ਜੀ ਕਰ ਦੇਣਾ 60,000।
60,000? ਅੱਛਾ, ਕਿ ਹੋਰ ਹੈਗੀ ਕੋਈ ਕਸਰ ਭਾਜੀ? ਫਿਰ ਤੁਸੀਂ ਕਰ ਦੋ ਮਾਣ ਤਾਨ।
ਬਾਬਾ ਜੀ, 2000 ਹੋਰ ਮਾਣ ਤਾਨ ਕਰ ਦਿੰਦੇ।
ਦੋ ਨਾ ਕਰੀਏ ਫਿਰ।
ਨਹੀਂ ਬਾਬਾ ਜੀ, 2000 ਹੀ।
ਨਹੀਂ।
ਡੰਗਰ ਨਹੀਂ ਲੱਭਦਾ ਬਾਹਰ।
ਦੋ ਨਾ ਕਰੀਏ, ਇਹਦਾ ਵੀ ਪੰਜ ਹੀ ਕਰੀਏ।
ਜਾਣ ਦੋ 55,000 ਦੀ।
55,000 ਦੀ, ਚਲੋ ਤੁਹਾਡੇ ਘਰ 55 ਹੀ।
ਠੀਕ ਆ, ਜਾਣ ਦੋ।
ਠੀਕ ਹੈ, ਜੈਸ ਹੈ ਜੀ।
ਠੀਕ ਆ, ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ, ਹਨਾ?
ਛੋਟ ਹੀ ਮੌਕੇ ਤੇ ਹੋਣੀ ਆ।
ਠੀਕ ਹੈ ਜੀ।
ਬਾਕੀ ਇਹੋ ਜਿਹੀ ਗੱਲ ਨਹੀਂ, ਠੰਡੀਆਂ ਧੀਰੀਆਂ ਨੇ ਬਿਲਕੁਲ, ਕੋਈ ਗੱਲ ਨਹੀਂ।
ਤੇ ਦੁੱਧ ਹੁਣ 14 ਲੀਟਰ ਜਿਹੜਾ ਘਰੋਂ ਚਵਾ ਦੋਗੇ, ਹਨਾ?
ਬਿਲਕੁਲ ਬਾਬਾ ਜੀ, ਚੋ ਖੜੇ ਕੋਈ ਦੋ ਡੰਗ।
ਆਹ ਗੱਭਣ ਆ ਨਾ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਬਾਬਾ ਜੀ 15-16 ਕਿਲੋ ਉਹਨਾਂ ਨੇ ਬੰਦਿਆਂ ਨੇ ਆਖਿਆ ਹੈਗਾ, ਪਿਛਲੇ ਸੂਏ ਦਿੱਤਾ ਵਾ।
ਅੱਛਾ,
ਐਰਕਾਂ ਹੁਣ ਗਾਂ ਜੇ ਕੋਈ 5-4 ਦਿਨ ਲੈਂਦੀ ਜੇ।
ਤੋਰੋ ਫਿਰ ਇਹਨੂੰ।
ਹਾਂ, 16 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਜੇ।
ਥਣ ਇਹਦੇ ਵੀ ਦੇਖ ਸਕਦੇ।
ਬਿਲਕੁਲ ਠੰਡੀ ਧੀਰੀ ਆ, ਵੇਖੋ, ਕੋਈ ਗੱਲ ਹੀ ਨਹੀਂ ਕਿ ਠੰਡੀ ਧੀਰੀ, ਕੋਈ ਗੱਲ
ਠੀਕ ਹੈ, ਠੰਡੀਆਂ ਧੀਰੀਆਂ ਸਾਰੀਆਂ, ਉਤਰਾ ਭਾਵੇਂ ਮਾਸਾ ਮੋ ਡਰ ਜਾਣ ਤੇ ਵੱਖਰੀ ਗੱਲ ਆ।
ਡਰ ਨਹੀਂ ਕਰੋ।
ਇੱਕ ਦਾ ਉੱਪਰੇ ਥਾਂ ਤੇ ਕਰਦਾ ਆਂਦਾ ਡੰਗਰ।
50 ਦੇ ਖਿਲਾਫ
ਬਾਕੀ ਹੈਗੀਆਂ ਤਿੰਨੇ ਕ੍ਰੋਸ ਪੰਚ ਆ, ਗਰਮੀਆਂ 'ਚ ਚੋਣ ਵਾਲੀਆਂ ਆਈਆਂ।
ਬਹੁਤ ਵਧੀਆ ਲੱਥਣ ਡਈ ਆ ਗਾਂ ਜੇ, ਦਿਨ 5-6 ਲੈਂਦੀ ਆ ਜੇ।
ਹੈਗੀ ਜਰਸੀ ਕ੍ਰੋਸ 'ਚ ਆ, ਇਹਦਾ ਵੀ ਕੱਦ ਜਿਹੜਾ ਉਸ ਹਿਸਾਬ ਨਾਲ ਜਰਸੀ ਕ੍ਰੋਸ ਵਰਗਾ ਹੀ ਆ। ਬਾਕੀ ਥੱਲੇ ਚੰਗੀ ਭਰ ਜਾਣੀ ਆ। ਲੈ ਜਾਓ ਫਿਰ। ਹਾਂ, ਬਾਕੀ ਆਹ ਦੇਖ ਸਕਦੇ ਰੰਗ ਰੂਪ ਤੋਂ ਵੀ, ਰੰਗ ਰੂਪ ਦੀ ਚੰਗੀ ਆ। ਬਾਕੀ ਢਿੱਲਾਂ ਢੁੱਲਾਂ ਹਵਾਨੇ ਝੁੱਲੇ ਕਾਫੀ ਆ, ਸਾਰੀ ਭਰ ਜੂਗੀ ਸੂਣ ਤੱਕ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਬਾਬਾ ਜੀ 60,000।
60,000।
ਹਾਂਜੀ,
ਤੇ ਯੈਸ ਨੋ ਕਿੰਨੇ ਦੀ ਆ?
2000 ਘਟਾ ਲਓ,
ਹੋਰ ਘਟਾ ਲਓ। ਕਿੰਨਾ ਘਟਾਓਗੇ?
ਬਾਬਾ 55,000 ਦੀ।
ਹੋਰ ਘਟਾ ਦਈਏ?
ਨਹੀਂ ਬਾਬਾ ਜੀ, ਇਹਦੇ ਵਿੱਚ ਮਾਨਤਾ ਨਹੀਂ ਇੰਨਾ ਹੀ।
ਨਹੀਂ ਨਹੀਂ ਕਰਨਾ ਹੋਰ ਮਾਨਤਾ ਨਾ।
55 ਹੀ।
ਕਿੰਨੇ ਦੇ ਕਰਨੀ ਆ?
ਦੋ ਘਟਾ ਲਓ ਹੋਰ,
53 ਦੀ।
53
ਇੱਕੋ ਗੱਲ,
ਹਾਂਜੀ,
ਜੈਸ ਨੌ 53 ਦੀ।
ਇੱਕੋ ਗੱਲ,
53 ਦੀ ਬਾਬਾ
ਬਿਲਕੁਲ ਬਾਬਾ ਜੀ,
ਪੂਰੇ 50 ਦੀ ਜਾਨ।
ਜਾਣ ਦਿਓ ਬਾਬਾ ਜੀ, ਜਾਣ ਦਿਓ, ਠੀਕ ਹੈ, ਕੋਈ ਗੱਲ ਨਹੀਂ, ਜਾਣ।
ਅੱਛਾ, ਠੀਕ ਆ, ਠੀਕ ਆ, 50 ਦੀ ਦੇ ਦਿਓਗੇ ਇਹ ਵੀ। ਤੇ ਬਾਕੀ ਥਣ ਤੇ ਤੁਹਾਨੂੰ ਇੱਕ ਵਾਰੀ ਦੂਸਰੇ ਪਾਸੇ ਤੁਹਾਨੂੰ ਦਿਖਾ ਦਈਏ।
ਬਿਲਕੁਲ ਬਾਬਾ ਜੀ, ਕੋਈ ਗੱਲ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ ਹੱਥ ਲਾ ਕੇ ਜਿਸ ਤਰ੍ਹਾਂ ਮਰਜ਼ੀ ਆ ਵੇਖੋ ਓਏ।
ਆਹ ਦੇਖ ਸਕਦੇ। ਠੀਕ ਹੈ। ਤੇ ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਚੋ ਕੇ ਲੈ ਜਾਣ ਤੇ ਗੱਭਣ ਪਾਸ ਕਰਕੇ ਲੈ ਜਾਣ, ਹਨਾ?
ਬਿਲਕੁਲ ਜੀ, ਦੋ ਡੰਗ ਸਾਡੇ ਘਰੋਂ ਚੋ ਕੇ ਲੈ ਜਾਣ, ਗੱਭਣ ਪਾਸ ਕਰਕੇ ਲੈ ਜਾਣ ਆਪਣੀ ਨਾ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।